ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੀ ਹੈ, ਤਾਂ ਦੱਸਦੀ ਹੈ ਕਿ ਇਸ ਮਹਿਲਾ ਦੀ ਇੱਕ ਅਜਿਹੀ ਵੀਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਇਸ ਦੇ ਖਿਲਾਫ ਕਾਰਵਾਈ ਕੀਤੀ ਤੇ ਇਸ ਨੂੰ ਕਾਬੂ ਕਰ ਲਿਆ। ਤੁਹਾਨੂੰ ਸਭ ਤੋਂ ਪਹਿਲਾਂ ਇਸ ਮਹਿਲਾ ਦੀ ਉਹ ਵਿਅਕਤੀ ਦੇ ਨਾਲ ਵੀਡੀਓ ਦਿਖਾ ਦਿੰਦੇ ਹਾਂ, ਜਿਸ ਤੋਂ ਬਾਅਦ ਇਹ ਮਹਿਲਾ ਚਰਚਾ ਦੇ ਵਿੱਚ ਆਈ ਹੈ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਕਰਾਂਗੇ ਪੂਰੇ ਮਾਮਲੇ ਤੇ ਗੱਲਬਾਤ।
ਲੋੜ ਹੋਊਗੀ ਤੇਰੇ ਕੋਲ ਮੰਗ ਕੇ ਲੈ ਲਾਂਗੇ ਚੀਜ਼, ਠੀਕ ਹੈ ਨਾ ਭੈਣੇ? ਮੈਂ ਫਿਰ ਮਰਦਾ ਨੀ, ਤੂੰ ਮੈਂ ਮੋੜ ਦਿੰਨੀ ਇਹਨੂੰ।
ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ ਹੋਇਆ, ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ। ਅਜਿਹਾ ਹੀ ਇੱਕ ਵੀਡੀਓ ਕਰਤਾਰਪੁਰ ਦੇ ਪਿੰਡ ਨਾਹਰਪੁਰ ਤੋਂ ਸਾਹਮਣੇ ਆਇਆ ਸੀ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਇੱਕ ਔਰਤ ਖੁੱਲ੍ਹੇਆਮ ਨਸ਼ੀਲੇ ਪਦਾਰਥਾਂ ਨੂੰ ਪੈਮਾਨੇ ਦੇ ਨਾਲ ਤੋਲ ਕੇ ਵੇਚ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਔਰਤ ਦੀ ਮਾਂ ਪਿੰਡ ਦੀ ਸਰਪੰਚ ਹੈ ਤੇ ਗ੍ਰਿਫਤਾਰ ਕੀਤੀ ਗਈ ਔਰਤ ਦਾ ਨਾਮ ਪਰਮਜੀਤ ਕੌਰ ਉਰਫ ਪੰਮੀ ਹੈ, ਜਿਹਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਵੀਡੀਓ ਵਾਇਰਲ ਹੋਈ ਸੀ। ਦੂਜੇ ਪਾਸੇ ਇਸ ਮਹਿਲਾ ਦੇ ਖਿਲਾਫ ਪਹਿਲਾਂ ਵੀ ਕਈ ਕੇਸ ਦਰਜ ਨੇ। ਆਓ ਸੁਣਦੇ ਹਾਂ, ਹੁਣ ਲਾ ਦਿਓ ਪੁਲਿਸ ਦੀ ਬਾਈਟ।
ਇੱਕ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਜੋ ਇਹ ਅ, ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਵੱਲੋਂ ਵਿਰਕ ਜੀ ਵੱਲੋਂ ਸਮੇਂ-ਸਮੇਂ ਸਿਰ ਸਾਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਉਹਦੇ ਅਕੋਰਡਿੰਗ ਅੱਜ ਅ, ਸਾਡੇ ਸਬ ਇੰਸਪੈਕਟਰ ਰਾਮ ਕਿਸ਼ਨ ਜੀ ਨੇ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਨਾਕਾਬੰਦੀ ਦੇ ਦੌਰਾਨ ਉਹਨਾਂ ਨੇ ਇੱਕ ਲੇਡੀ ਨੂੰ ਕਾਬੂ ਕੀਤਾ, ਜਿਸ ਦਾ ਨਾਮ ਪਰਮਜੀਤ ਕੌਰ ਏਲੀਅਸ ਪੰਮੋ, ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਨਾਹਰਪੁਰ। ਤੇ ਜਦੋਂ ਇਸ ਦੀ ਤਲਾਸ਼ੀ ਲੇਡੀ ਕਾਂਸਟੇਬਲ, ਲੇਡੀ ਕਰਮਚਾਰੀ ਵੱਲੋਂ ਲਈ ਗਈ ਤਾਂ ਇਸ ਦੇ ਕਬਜ਼ਾ ਦੇ ਵਿੱਚੋਂ ਤਿੰਨ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਸ ਤੇ ਪਰਚਾ ਦਰਜ ਕੀਤਾ ਗਿਆ ਤੇ ਲੇਟਰ ਉਹਨਾਂ ਦੇ ਇਨਕਸ਼ਾਫ ਕੀਤਾ ਗਿਆ ਤੇ ਇਨਕਸ਼ਾਫ ਦੇ ਵਿੱਚ ਪੰਦਰਾਂ ਗ੍ਰਾਮ ਹੈਰੋਇਨ ਹੋਰ ਇਹਨਾਂ ਨੇ ਬਰਾਮਦ ਕਰਵਾਈ, ਜੋ ਇਹਨੇ ਲੁਕਾ ਛੁਪਾ ਕੇ ਰੱਖੀ ਸੀ, ਤੇ ਜਿਸ ਤੋਂ ਟੋਟਲ ਰਿਕਵਰੀ ਅਠਾਰਾਂ ਗ੍ਰਾਮ ਹੋਈ। ਤੇ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਵੀ ਸਾਡੇ ਅੱਜ ਹੀ ਸਰਫੇਸ ਸਾਡੇ ਸਾਹਮਣੇ ਆਈ ਹੈ। ਇਸੇ ਲੇਡੀ ਦੀ ਵੀਡੀਓ ਆ। ਇਸ ਲੇਡੀ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹਨ, ਇੱਕ ਐਨਡੀਪੀਐਸ ਦਾ, ਇੱਕ ਲੜਾਈ ਝਗੜੇ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਸਰ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਤੇ
ਇਹ ਨਾਹਰਪੁਰ ਪਿੰਡ ਦੀ ਰਹਿਣ ਵਾਲੀ ਹੈ ਜੀ।
ਇਹ ਸਰਪੰਚ ਵੀ ਨੇ ਇਸ
ਨਹੀਂ ਜੀ, ਇਹ ਸਰਪੰਚ ਨਹੀਂ ਹੈ, ਇਹਦੇ ਮਦਰ ਹੈ ਜਿਹੜੇ, ਉਹ ਸਰਪੰਚ ਹੈ ਪਿੰਡ ਦੇ।
ਇਹਦੇ ਮਤਲਬ ਕਿਹੜੀ ਪਾਰਟੀ ਦੇ ਸਰਪੰਚ ਨੇ ਸਰ ਉਹ?
ਅਮ, ਇਸ ਤਰ੍ਹਾਂ I don't know ਕਿਹੜੀ ਪਾਰਟੀ ਦੇ ਨੇ।
जी सर, एक वीडियो वायरल हुई थी, अ, उसके संबंध में कोई एफ आई आर दर्ज हुई है, क्या हुआ, बताएंगे क्या मामला था सारा?
जी, ये जो एक मुहिम चल रही है युद्ध नशों के विरुद्ध punjab सरकार की, इसमें हमें बड़ी सफलता मिली है। हमारे एसएसपी साहब jalandhar देहाती हरविंदर सिंह विर्क जी हमें टाइम टू टाइम इसके ऊपर ब्रीफिंग देते हैं। उसके रिगार्डिंग उसी संबंध में एस ए रामकिशन ने नाकाबंदी की हुई थी और उसी दौरान एक लड़की जिसका नाम Paramjit Kaur, wife of alias Pammo, wife of Sukhwinder Singh, उसको पकड़ा है। जब उसकी तलाशी ली लेडी कांस्टेबल लेडी मुलाजिम के साथ उसकी हाज़िरी में, तो उसे तीन ग्राम हेरोइन मिली। उसको अरेस्ट किया तो फिर लेटर ऑन उसकी जो डिस्क्लोजर स्टेटमेंट थी उसमें फिर उसने हमें रिकवरी करवाई, जिसकी टोटल तोल करने पर उसको पंद्रह ग्राम हुई। टोटल हेरोइन हमें अठारह ग्राम मिली है और इसके ऊपर हमने F I R number ninety दर्ज की है और आगे तफ्तीश कर रहे हैं।
सर, इसके ऊपर पहले भी मामले दर्ज हैं या जो वीडियो में है ये वही लेडी है?
हाँ, जो ये वीडियो हमें भी आज मिली है, इसके रिगार्डिंग पहले एफ I R launch कर दी गई है और इसके ऊपर पहले भी तीन मुकदमे दर्ज हैं, एक लड़ाई झगड़े का, एक एन डी पी एस का और एक चोरी का मुकदमा दर्ज है।
इनके घर में कोई सरपंच भी है किसी का?
हाँ, इसकी जो मदर है वो पिंड की सरपंच है।
ਸੋ ਦੱਸ ਦਈਏ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸੂਬਾ ਸਰਕਾਰ ਦੀ ਯੁੱਧ ਨਸ਼ੇ ਦੇ ਵਿਰੁੱਧ ਪਹਿਲ ਕਦਮੀ ਦੇ ਤਹਿਤ ਪੁਲਿਸ ਅਧਿਕਾਰੀ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਉਹ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਆਪਣੇ ਆਪਣੇ ਖੇਤਰਾਂ ਨੂੰ ਨਸ਼ਾ ਮੁਕਤ ਬਣਾਉਣ ਦੀ ਜ਼ਿੰਮੇਵਾਰੀ ਨਿੱਜੀ ਤੌਰ ਤੇ ਲੈਣ, ਜਿਸ ਤੋਂ ਬਾਅਦ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਡਰੱਗ ਨੈਟਵਰਕ ਨੂੰ ਖਤਮ ਕਰਨ ਲਈ ਹਰ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।